ਨਹੀਂ ਮਾਤਾ, ਹੌਸਲਾ ਕਰੋ।
ਮਾਣੀ ਮੇਰੇ ਪੁੱਤ ਕਿਹੜਾ ਨਸ਼ਾ ਕਰਦੇ, ਸ਼ੂਟਰਾਂ ਨੇ ਮਾਰਿਆ।
ਹੌਸਲਾ ਕਰੋ। ਉਹਨਾਂ ਤੇ ਸਖਤ ਕਾਰਵਾਈ ਹੋਊਗੀ, ਕੋਈ ਗੱਲ ਨਹੀਂ।
ਉਹਨਾਂ ਦੀ ਚੁੱਕ ਚੁੱਕ ਲਿਆਓ ਬੱਚੇ ਵੀ, ਜਨਾਨੀਆਂ ਵੀ ਉਹਨਾਂ ਦੀ ਚੁੱਕ ਚੁੱਕ।
ਕੋਈ ਫਿਕਰ ਨਾ ਕਰੋ ਭੈਣ, ਮੈਂ ਹੁਣ ਤੁਹਾਡੇ ਨਾਲ, ਜਿਹੜੇ ਵੀ ਦੋਸ਼ੀ ਆ ਸਾਰਿਆਂ ਤੇ ਸਖਤ ਕਾਰਵਾਈ ਹੋਊਗੀ। ਇੱਕ ਬੰਦਾ ਵੀ ਬਾਹਰ ਨਹੀਂ ਰਹੂਗਾ ਜਿਨ੍ਹਾਂ ਜਿਨ੍ਹਾਂ ਨੇ ਮਾਰਿਆ। ਕਹਿੰਦੇ ਹੁੰਦੇ ਆ, ਜਦੋਂ ਅਕਾਲੀ ਦਲ ਕਾਂਗਰਸ ਦੀਆਂ ਸਰਕਾਰਾਂ ਨਾ ਸੱਤਾ ਧਿਰ ਧੱਕੇ ਕਰਦੀ ਹੁੰਦੀ, ਇੱਥੇ ਸੱਤਾ ਧਿਰ ਆਮ ਆਦਮੀ ਪਾਰਟੀ ਆ, ਭਲਮਾਨਸੀ ਕਰਕੇ, ਸ਼ਰੀਫੀ ਕਰਕੇ ਕਾਂਗਰਸ ਜਿਹੜੀ ਆ ਉਹ ਗੁੰਡਾਗਰਦੀ ਕਰਦੀ ਪਈ ਆ। ਬਾਕੀ ਆਪਾਂ ਵਿਸ਼ਵਾਸ ਦਿਵਾਉਂਦੇ, ਸਾਰੇ ਸਾਡੇ ਇੱਥੇ ਵਰਕਰ ਖੜੇ ਆ, ਪਾਰਟੀ ਵੱਲੋਂ ਅਸੀਂ ਨਾਲ ਖੜੇ ਆ ਵਰਕਰਾਂ ਦੇ। ਜਿਹਨੇ ਧੱਕਾ ਕੀਤਾ ਉੱਤੇ ਸਖਤ ਤੋਂ ਸਖਤ ਕਾਰਵਾਈ ਹੋਊਗੀ, ਕੋਈ ਵੀ ਦੋਸ਼ੀ ਨਹੀਂ ਬਖਸ਼ਿਆ ਜਾਊਗਾ। ਜਿਹੜਾ ਕਾਂਗਰਸ ਦਾ ਕਲਚਰ ਆ ਨਾ, ਇਹ ਸ਼ੁਰੂ ਤੋਂ ਇਹੋ ਲੜਾਈ ਵਾਲੇ ਝਗੜੇ ਵਾਲੇ ਰਵੱਈਏ ਦਾ ਰਿਹਾ। ਭਾਵੇਂ ਇਹਨਾਂ ਦੀ ਸਰਕਾਰ ਰਹੀ ਆ ਤੇ ਭਾਵੇਂ ਅੱਜ ਆਮ ਆਦਮੀ ਪਾਰਟੀ ਸਾਡੀ ਪਾਰਟੀ ਦੀ ਸਰਕਾਰ ਆ, ਇਹਨਾਂ ਫਿਰ ਵੀ ਸਾਡੇ ਆਗੂਆਂ ਦੇ ਨਾਲ ਵਧੀਕੀ ਕੀਤੀ ਆ। ਅਮਨਦੀਪ ਹਸਪੀਟਲ ਦੇ ਬਾਹਰ ਅਸੀਂ ਖੜੇ ਆ, ਮੇਰੇ ਨਾਲ ਸਰਦਾਰ ਕੁਲਦੀਪ ਸਿੰਘ ਧਾਰੀਵਾਲ ਸਾਹਿਬ ਅਜਨਾਲੇ ਤੋਂ ਐਮਐਲਏ ਸਾਹਿਬ ਤੇ ਨਾਲ ਸਾਡੇ ਹਲਕਾ ਇੰਚਾਰਜ ਰਾਜਸਥਾਨ ਤੋਂ ਸੋਨੀਆ ਮਾਨ ਜੀ ਖੜੇ ਆ ਤੇ ਅਸੀਂ ਆਪਦੇ ਵਰਕਰਾਂ ਦਾ ਇੱਥੇ ਪਤਾ ਲੈਣ ਲਈ ਆਏ ਆ। ਤੇ ਬੜੀ ਤਰਾਸਦੀ ਵਾਲੀ ਗੱਲ ਆ ਵੀ ਇਸ ਤਰ੍ਹਾਂ ਇਲੈਕਸ਼ਨ ਲੜਨੀ ਸਾਰਿਆਂ ਦਾ ਹੱਕ ਆ, ਪਰ ਇਹ ਕਰਨਾ ਵੀ ਕੋਈ ਇਲੈਕਸ਼ਨ ਲੜੇ ਹੀ ਨਾ, ਜੇ ਕੋਈ ਵਿਰੋਧੀ ਪੇਪਰ ਜਮ੍ਹਾਂ ਕਰਾਊ ਤੇ ਕਾਂਗਰਸੀਆਂ ਦਾ ਇਹ ਆ ਵੀ ਅਸੀਂ ਉਹਨਾਂ ਨੂੰ ਜਾਨੋਂ ਹੀ ਮਾਰ ਦੇਣਾ, ਇਹ ਸੋਚ ਗਲਤ ਸੋਚ ਆ। ਕੱਲ ਵੀ ਇਹਨਾਂ ਨੇ ਝਗੜਾ ਕੀਤਾ ਆ ਜਦੋਂ ਸੁੱਖ ਸਰਕਾਰੀਆ ਤੇ ਦਿਲਰਾਜ ਸਰਕਾਰੀਆ ਆਪ ਖੁਦ ਆ ਕੇ ਬਲਾਕ ਦੇ ਵਿੱਚ ਹੱਲਾਸ਼ੇਰੀ ਦਿੱਤੀ ਆ ਆਪਦੇ ਬੰਦਿਆਂ ਨੂੰ। ਉਹਦੇ ਬਾਅਦ ਅੱਜ ਸਵੇਰੇ ਇਹ ਜਿਹੜੇ ਸਾਡੇ ਸੰਗਠਨ ਇੰਚਾਰਜ ਆ ਭਰਾ ਸਾਡਾ, ਉਹ ਇੱਕ ਮੁੰਡਾ ਬਿੱਲਾ ਆ, ਇਹਨਾਂ ਨੂੰ ਘਰੋਂ ਚੁੱਕ ਕੇ ਖੜਿਆ, ਗੋਲੀਆਂ ਮਾਰੀਆਂ, ਇਹਨਾਂ ਦੇ ਸਿਰਾਂ 'ਚ ਦਾਤਰ ਮਾਰੇ ਆ। ਬਾਕੀ ਅਸੀਂ ਆਪਦੇ ਸਾਥੀਆਂ ਨੂੰ ਵਿਸ਼ਵਾਸ ਦਵਾ ਕੇ ਆਏ ਆ, ਪੁਲਿਸ ਦੀ ਕਾਰਵਾਈ ਵੀ ਜਿਹੜੀ ਆ ਉਹ ਪੂਰੀ ਸਖਤ ਤੋਂ ਸਖਤ ਕੀਤੀ ਜਾਊਗੀ। ਡੀਆਈਜੀ ਸਾਹਿਬ ਨਾਲ ਵੀ ਗੱਲ ਹੋ ਗਈ ਆ ਮੇਰੀ, ਐਸਐਸਪੀ ਸਾਹਿਬ ਨਾਲ ਵੀ ਗੱਲ ਹੋ ਗਈ, ਹੁਣੇ ਧਾਰੀਵਾਲ ਸਾਹਿਬ ਨੇ ਵੀ ਐਸਐਸਪੀ ਸਾਹਿਬ ਨਾਲ ਗੱਲ ਕੀਤੀ ਸੀ। ਪਰ ਇਹ ਧੱਕੇਸ਼ਾਹੀ ਵੇਖੋ, ਜਿਹੜਾ ਲੋਕਤੰਤਰ ਆ ਨਾ, ਉਹਦੇ ਵਿੱਚ ਹਰ ਬੰਦੇ ਨੂੰ ਇਲੈਕਸ਼ਨ ਲੜਨ ਦਾ ਹੱਕ ਆ। ਅੱਜ ਸਰਕਾਰ ਅਜੇ ਆਮ ਆਦਮੀ ਪਾਰਟੀ ਦੀ ਆ, ਸਾਡੇ ਬੰਦੇ ਸ਼ਰੀਫ ਨੇ, ਭਲੇ ਮਾਨਸ ਨੇ, ਤੇ ਇਹ ਕਾਂਗਰਸੀਆਂ ਨੇ ਬੰਦਿਆਂ ਦੀ ਸ਼ਰੀਫੀ ਦਾ, ਭਲਮਾਨਸੀ ਦਾ ਨਜਾਇਜ਼ ਫਾਇਦਾ ਚੁੱਕ ਕੇ ਇਹਨਾਂ ਨੂੰ ਗੋਲੀਆਂ ਮਾਰੀਆਂ ਤੇ ਦੋ ਬੰਦੇ ਜਿਹੜੇ ਆ ਨਾ, ਉਹ ਵਿਚਾਰੇ ਆਈਸੀਯੂ ਦੇ ਵਿੱਚ ਨੇ, ਜਿਨ੍ਹਾਂ ਦਾ ਹੁਣ ਆਪਰੇਟ ਹੁੰਦਾ ਪਿਆ ਐਮਰਜੈਂਸੀ ਦੇ ਵਿੱਚ। ਪਰਮਾਤਮਾ ਕਿਰਪਾ ਕਰੇ ਉਹ ਤੰਦਰੁਸਤ ਹੋ ਕੇ ਆਪਦੇ ਘਰਾਂ ਨੂੰ ਜਾਣ, ਸਿਹਤਯਾਬ ਹੋਣ ਵਿਚਾਰੇ। ਹੁਣ ਅਜੇ ਹਾਲ ਦੀ ਘੜੀ ਉਹ ਵਿਚਾਰੇ ਬੇਹੋਸ਼ੀ ਦੀ ਹਾਲਾਤ ਦੇ ਵਿੱਚ ਨੇ। ਬਾਕੀ ਪੰਜ ਦੇ ਕਰੀਬ ਸਾਡੇ ਸਾਥੀ ਜਿਹੜੇ ਉਹ ਜ਼ਖਮੀ ਨੇ ਤੇ ਇੱਦਾਂ ਨਹੀਂ ਕਰਨਾ ਚਾਹੀਦਾ। ਵੇਖੋ, ਇਲੈਕਸ਼ਨ ਲੜਨ ਅਜੇ ਤੇ ਨਾਮਜ਼ਦਗੀਆਂ, ਅੱਜ ਸਕਰੂਟਨੀ ਆ ਤੇ ਅਜੇ ਇਲੈਕਸ਼ਨ ਤੇ ਜਾ ਕੇ 14 ਤਰੀਕ ਨੂੰ ਆ ਤੇ ਪਹਿਲਾਂ ਹੀ ਲੜਾਈਆਂ ਕਰਨੀਆਂ ਸ਼ੁਰੂ ਕਰਤੀਆਂ। ਹਮੇਸ਼ਾ ਵੇਖੋ ਲੋਕ ਵੇਂਹਦੇ ਹੁੰਦੇ ਆ, ਜਦੋਂ ਅਕਾਲੀ ਦਲ ਕਾਂਗਰਸ ਦੀਆਂ ਸਰਕਾਰਾਂ ਨਾ ਸੱਤਾ ਧਿਰ ਧੱਕੇ ਕਰਦੀ ਹੁੰਦੀ ਸੀ। ਇੱਥੇ ਸੱਤਾ ਧਿਰ ਆਮ ਆਦਮੀ ਪਾਰਟੀ ਆ, ਭਲਮਾਨਸੀ ਕਰਕੇ, ਸ਼ਰੀਫੀ ਕਰਕੇ ਕਾਂਗਰਸ ਜਿਹੜੀ ਆ ਉਹ ਗੁੰਡਾਗਰਦੀ ਕਰਦੀ ਪਈ ਆ। ਬਾਕੀ ਆਪਾਂ ਵਿਸ਼ਵਾਸ ਦਵਾਉਂਦੇ, ਸਾਰੇ ਸਾਡੇ ਇੱਥੇ ਵਰਕਰ ਖੜੇ ਆ, ਪਾਰਟੀ ਵੱਲੋਂ ਅਸੀਂ ਨਾਲ ਖੜੇ ਆ ਵਰਕਰਾਂ ਦੇ। ਜਿਹਨੇ ਧੱਕਾ ਕੀਤਾ ਉੱਤੇ ਸਖਤ ਤੋਂ ਸਖਤ ਕਾਰਵਾਈ ਹੋਊਗੀ, ਕੋਈ ਵੀ ਦੋਸ਼ੀ ਨਹੀਂ ਬਖਸ਼ਿਆ ਜਾਊਗਾ।
ਮੰਤਰੀ ਸਾਹਿਬ, ਪੀੜਤ ਪਰਿਵਾਰ ਵੱਲੋਂ ਇੱਕ ਸਿਆਸੀ ਧਿਰ ਦੇ ਉੱਤੇ ਦੋਸ਼ ਲਗਾਇਆ ਜਾ ਰਿਹਾ ਕਿ ਉਹਨਾਂ ਵੱਲੋਂ ਕਰਾਇਆ, ਕਿ ਉਹਨਾਂ ਤੇ ਕਾਰਵਾਈ ਵੀ ਹੋਏਗੀ?
ਵੇਖੋ, ਜੇ ਉਹ ਬੰਦੇ ਇਨਵੋਲਵ ਨੇ, ਪੁਲਿਸ ਪੂਰੀ ਜਾਂਚ ਕਰੂਗੀ। ਨਾ ਕਿ ਇਹ ਤੇ ਦੱਸਦੇ ਪਏ ਆ ਵੀ ਸੁੱਖ ਸਰਕਾਰੀਆ ਤੇ ਦਿਲਰਾਜ ਸਰਕਾਰੀਏ ਨੇ ਕੱਲ ਆ ਕੇ ਪੂਰੀ ਬਲਾਕ ਦੇ ਵਿੱਚ ਸ਼ਹਿ ਦੇ ਕੇ ਇਹਨਾਂ ਤੋਂ ਗੁੰਡਾਗਰਦੀ ਕਰਾਈ ਆ। ਤੇ ਅੱਜ ਜੇ ਇਹਨਾਂ ਨੂੰ ਘਰੋਂ ਜਾ ਕੇ ਚੁੱਕਿਆ ਵਾ, ਘਰੋਂ ਜਾ ਕੇ ਇਹਨਾਂ ਦੇ ਗੋਲੀਆਂ ਮਾਰੀਆਂ, ਫਿਰ ਸਿਆਸੀ ਧਿਰ ਪਿੱਛੇ ਆ ਤੇ ਤਾਂ ਹੀ ਤੇ ਗੋਲੀਆਂ ਮਾਰੀਆਂ ਨਾ। ਸਿਆਸੀ ਧਿਰ ਦੀ ਸ਼ਹਿ ਤੋਂ ਬਿਨਾ ਐਡਾ ਵੱਡਾ ਕੋਈ ਵੀ ਕਾਂਗਰਸੀ, ਅਕਾਲੀ ਜਾਂ ਬੀਜੇਪੀ ਵਾਲਾ ਐਡਾ ਵੱਡਾ ਸਟੈਪ ਨਹੀਂ ਚੁੱਕ ਸਕਦਾ, ਐਡਾ ਵੱਡਾ ਕਾਰਨਾਮਾ ਨਹੀਂ ਕਰ ਸਕਦਾ। ਸਿਆਸੀ ਧਿਰ ਦੀ ਸ਼ਹਿ ਆ ਤੇ ਤਾਂ ਹੀ ਐਡਾ ਵੱਡਾ ਹਾਦਸਾ ਜਿਹੜਾ, ਐਡੀ ਵੱਡੀ ਲੜਾਈ ਤਾਂ ਹੀ ਹੋਈ ਹੈ।